ਜੇ ਨਵਾਂ ਮਹਿੰਗਾਈ ਵਿੱਚ ਲਗਾਤਾਰ ਇਜਾਫਾ ਹੁੰਦਾ ਜਾ ਰਿਹਾ ਹੈ ਤੇ ਕਰੀਬ ਵਿਕਤੀ ਮਹਿੰਗਾਈ ਦੀ ਮਾਰ ਹੇਠਾਂ ਪਸਦਾ ਚਾਰਿਆ ਹੈ ਸਬਜੀ ਦੇ ਰੇਟ ਆਸਮਾਨ ਨੂੰ ਛੂ ਰਹੇ ਹਨ ਜਿੱਥੇ ਕੁਝ ਦਿਨ ਪਹਿਲਾਂ ਟਮਾਟਰ ਨੇ ਆਪਣਾ ਰੰਗ ਵਿਖਾ ਕੇ ਲੋਕਾਂ ਨੂੰ ਲਾਲ ਪੀਲਾ ਕਰ ਦਿੱਤਾ ਸੀ ਅਤੇ ਹੁਣ ਪਿਆਜ਼ ਨੇ ਲੋਕਾਂ ਦੇ ਹੰਝੂ ਵਹਾਉਣੇ ਸ਼ੁਰੂ ਕਰ ਦਿੱਤੇ ਹਨ ਕਿਉਂਕਿ ਪਿਆਜ਼ ਦੀਆਂ ਕੀਮਤਾਂ ਵਿੱਚ ਲਗਾਤਾਰ ਇਜਾਫਾ ਹੁੰਦਾ ਜਾ ਰਿਹਾ ਹੈ ਨਾਬਾ ਅਨਾਜ ਮੰਡੀ ਵਿੱਚ ਪਿਆਜ਼ 60 ਰੁਪਏ ਤੋਂ ਭਾਰ ਹੋ ਚੁੱਕਾ ਹੈ ਪਿਆਜ਼ ਦੇ ਥੋਕ ਵਿਕਰੇਤਾ ਦਾ ਮੰਨਣਾ ਹੈ ਕਿ ਲਗਾਤਾਰ ਪੈ ਰਹੀ ਬਾਰਿਸ਼ ਤੇ ਕਾਰਨ ਪਿਆਜ਼ ਦੀ ਫਸਲ ਆਪ ਹੋ ਚੁੱਕੀ ਹੈ ਜਿਸ ਕਰਕੇ ਆਉਣ ਵਾਲੇ ਸਮੇਂ ਵਿੱਚ ਪਿਆਜ਼ ਦਾ ਰੇਟ 100 ਰੁਪਏ ਤੋਂ ਵੀ ਪਾਰ ਹੋ ਸਕਦਾ ਹੈ ਵੱਧਦੀ ਮਹਿੰਗਾਈ ਤੋਂ ਨਾਬਾ ਨਿਵਾਸੀ ਹੁਣ ਕਾਫੀ ਦੁਖੀ ਨਜ਼ਰ ਆ ਰਹੇ ਹਨ ਨਾਬਾ ਸਬਜ਼ੀ ਮੰਡੀ ਵਿੱਚ ਪਿਆਜ਼ ਦੀ ਕੀਮਤ ਥੋਕ ਰੇਟ ਵਿੱਚ 50 ਤੋਂ 55 ਰੁਪਏ ਕਿਲੋ ਹੈ ਅਤੇ ਪਰਚੂਨ ਰੇੜੀਆਂ ਤੇ 60 ਤੋਂ 70 ਰੁਪਏ ਕਿਲੋ ਵਿਕ ਰਿਹਾ ਹੈ ਜਿਹੜੇ ਲੋਕ 50 ਕਿਲੋ ਪਿਆਜ਼ ਖਰੀਦਦੇ ਸਨ ਤੇ ਹੁਣ ਕਿਲੋ ਦੇ ਕਿਲੋ ਖਰੀਦ ਕੇ ਹੀ ਗੁਜ਼ਾਰਾ ਕਰ ਰਹੇ ਹਨ ਇਸ ਮੌਕੇ ਸ਼ਹਿਰ ਨਿਵਾਸੀਆਂ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ ਤੇ ਨਾਲ ਹੀ ਨਾਲ ਥੋਕ ਵਿਕਰੇਤਾਵਾਂ ਦਾ ਕੀ ਕਹਿਣਾ ਹੈ ਵੀ ਤੁਸੀਂ ਸੁਣ ਸਕਦੇ ਹੋ ਆਮ ਆਦਮੀ ਦੀ ਰੋਟੀ ਤਾਂ ਬਿਲਕੁਲ ਹੀ ਮੁਸ਼ਕਲ ਹੋਈ ਵੀ ਹੈ ਜੀ ਕੇਂਦਰ ਸਰਕਾਰ ਹੋਵੇ ਚਾਹ ਪੰਜਾਬ ਸਰਕਾਰ ਹੋਵੇ ਦੋਵੇਂ ਮਹਿੰਗਾਈ ਚ ਆਪਣਾ ਆਪਣਾ ਯੋਗਦਾਨ ਬਰਾਬਰ ਪਾ ਰਹੀਆਂ ਨੇ ਪੂਰੇ ਟਮਾਟਰੇ ਲਾਓ ਇਹ ਵੀ 40-50 ਰੁਪਏ ਤੋਂ ਉੱਪਰ ਫਿਰ ਰਿਹਾ ਹੈ ਪਿਆਜ਼ ਹੈ ਉਹ 50-60 ਤੋਂ ਉੱਪਰ ਫਿਰ ਰਿਹਾ ਹੈ ਮਤਲਬ ਜੇ ਲਈਏ ਸੇਬ ਤੇ ਪਿਆਜ਼ ਦਾ ਟਮਾਟਰ ਦਾ ਰੇਟ ਇੱਕੋ ਜਿਹਾ ਹੋਇਆ ਹੋਵੇ ਸੇਬ ਵੀ ਉਸੇ ਰੇਟ ਮਿਲ ਸਕਦਾ ਟਮਾਟਰ ਪਿਆਜ਼ ਵੀ ਉਸੇ ਰੇਟ ਮਿਲ ਸਕਦਾ ਹੁਣ ਤੜਕਾ ਲਾਉਣ ਨੂੰ ਤਾਂ ਪਿਆਜ਼ ਟਮਾਟਰ ਦੀ ਲੋੜ ਹੈ ਸੇਬ ਦੀ ਤਾਂ ਨਹੀਂ ਤੁਹਾਡਾ ਆਮ ਆਦਮੀ ਦੀ ਥਾਲੀ ਬਿਲਕੁਲ ਖਾਲੀ ਹੁੰਦੀ ਜਾ ਰਹੀ ਹੈ ਸਰਕਾਰ ਕੁਝ ਵੀ ਨਹੀਂ ਕਰ ਰਹੀ ਹੁਣ ਪੈਟਰੋਲ ਵੀ ਵਧਾਤਾ ਬਿਜਲੀ ਵੀ ਵਧਾਤੀ ਡੀਜ਼ਲ ਵੀ ਵਧਾਤਾ ਇਹ ਸਾਰਾ ਕੁਝ ਗਰੀਬਾਂ ਤੇ ਹੀ ਪੈਣਾ ਹੈ ਆਮ ਆਦਮੀ ਤੇ ਹੀ ਪੈਣਾ ਇਹਨਾਂ ਦੀਆਂ ਮੁਸ਼ਕਲਾਂ ਦਿਨ ਪ੍ਰਤੀ ਦਿਨ ਵੱਧ ਰਹੀਆਂ ਹਨ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਵੱਡੇ ਘਰਾਂ ਦੇ ਕੰਮ ਚੱਲ ਜਾਂਦੇ ਨੇ ਲੇਕਿਨ ਛੋਟੇ ਘਰਾਂ ਨੂੰ ਪਾਣੀ ਨਾਲ ਰੋਟੀ ਖਾਣੀ ਜ਼ਰੂਰੀ ਹੋ ਗਈ ਹੁਣ ਤੇ ਪਿਆਸ ਹੀ ਆਲਾ ਕਹਿੰਦੇ ਵੀ ਛੱਟ ਨਹੀਂ ਕੁੱਟ ਕੇ ਕੋਈ ਖਾਲਾ ਜੀ ਸਾਡੀ ਦਾ ਰੇਟ ਵੱਧ ਗਿਆ ਪਹਿਲਾਂ ਚਾੜੇ ਬਿਲਕੁਲ ਪਹਿਲੇ ਚਟਨੀ ਦਾ ਬਣ ਜਾਂਦੀ ਸੀ ਬਿਲਲੇ ਤਾਂ ਚਟਨੀ ਦਾ ਬਣ ਜਾਂਦੀ ਸੀ ਲੇਕਿਨ ਹੁਣ ਉਹ ਵੀ ਨਹੀਂ ਹੈ ਹੁਣ ਤਾਂ ਸਮਝੋ ਨੂਨ ਮਿਰਚ ਨਾਲੇ ਖਾ ਰਿਹਾ ਹੈ ਗਰੀਬ ਆਦਮੀ ਕਿਉਂਕਿ ਜਦ ਤਾ ਉਹ ਬਿਜਲੀ ਦੇ ਖਰਚੇ ਉੱਪਰ ਉਹ ਜਾਂ ਪੈਟਰੋਲ ਵਗੈਰਾ ਦੇ ਖਰਚੇ ਹਨਾ ਪੂਰੇ ਕਰੂਗਾ ਜਾਂ ਫਿਰ ਆਪਣੇ ਘਰ ਦੇ ਖਰਚੇ ਪੂਰੇ ਕਰੂਗਾ ਸਾਰੀਆਂ ਚੀਜ਼ਾਂ ਹੀ ਉੱਪਰ ਤੋਂ ਉੱਪਰ ਜਾ ਰਹੀਆਂ ਨੇ ਕੋਈ ਨਹੀਂ ਰੋਕ ਰਿਹਾ ਕਿਸੇ ਦਾ ਧਿਆਨ ਨਹੀਂ ਹੈ ਹਨ ਸਭ ਇਲੈਕਸ਼ਨਾਂ 'ਚ ਲੱਗੇ ਹੋਏ ਨੇ ਕੋਈ ਇੱਧਰ ਜਿੱਤਣਾ ਚਾਹੁੰਦਾ ਕੋਈ ਉੱਧਰ ਲੇਕਿਨ ਗਰੀਬ ਨੂੰ ਜਿੱਤਣਾ ਕੋਈ ਨਹੀਂ ਚਾਹੁੰਦਾ ਹੈ ਇਹਨਾਂ ਪਿਆਜ਼ਾਂ ਨੂੰ ਕਿੰਨੇ ਰੁਪਏ ਤੇ ਵਿਚਾਰ ਚੱਲ ਰਿਹਾ ਹੈ? ਨਾਰਮਲੀ ਪਿਆਜ਼ ਜੀ 60 ਰੁਪਏ ਤੋਂ ਥੋਕ ਵਾਲੀ ਮੰਡੀ ਚ ਹੈ। ਦੇਖੋ 10-20 ਰੁਪਏ ਜਿਹੜਾ ਰੇੜੀ ਤੇ ਲਾ ਰਿਹਾ ਉਹਨੇ ਵੀ ਘਮਾਉਣੇ ਨੇ। ਤਾਂ ਸਮਝੋ ਆਮਨਾਸ 80 ਰੁਪਏ, 70 ਰੁਪਏ ਪਹੁੰਚਿਆ ਹੋਇਆ ਹੈ। ਕੀ ਲੱਗਦਾ ਹੋਰ ਰੇਟ ਵਧੂ ਜਿੰਨੇ ਪਹਿਲਾਂ 100 ਤੋਂ ਪਾਰ ਹੋ ਗਿਆ ਸੀ ਅੱਜ? ਬਿਲਕੁਲ ਉਮੀਦ ਹੋਈ ਹੈ। ਸਾਰੀਆਂ ਚੀਜ਼ਾਂ ਦਾ ਰੇਟ ਵੱਧ ਰਿਹਾ ਜੀ ਇਕੱਲੇ ਪਿਆਜ਼ ਦਾ ਨਾ ਕਹੋ ਨਾ ਗੋਭੀ ਵੀ ਬਹੁਤ ਮਹਿੰਗੀ। ਜਿਹੜੇ ਹਰੇ ਮਟਰ ਨੇ ਉਹ 200 ਰੁਪਏ ਕਿਲੋ ਦੇ ਰੇਟੇ ਪਹੁੰਚੇ ਹੋਏ ਨੇ। ਦੇਖੋ ਕਮ ਗੋਭੀ ਹੈ ਉਹ ਵੀ 90 ਰੁਪਏ 70 ਦੇ ਰੇੜੇ ਪਹੁੰਚੀ ਹੋਈ ਹੈ ਸਾਰੀ ਸਿੱਧੀ ਮਹਿੰਗੀ ਹੋ ਗਈ ਜੀ ਕੋਈ ਚੀਜ਼ ਖਾਣ ਵਾਲੀ ਨਹੀਂ ਕੋਈ ਦਾਲਾ ਖਾਣ ਵਾਲੀ ਨਹੀਂ ਕਿ ਸਬਜ਼ੀ ਖਾਣ ਵਾਲੀ ਨਹੀਂ ਇਹ ਲੱਗਦਾ ਫਿਰ ਗਰੀਬ ਤਾਂ ਵਿਚਾਰਾ ਕਰੂ ਕੀ ਅਮੀਰ ਤਾਂ ਚਲੋ ਖਾ ਲੂਗਾ ਗਰੀਬ ਤਾਂ ਜੀ ਦੇਖੋ ਭਗਵਾਨ ਵੀ ਨਹੀਂ ਦੇਖ ਸਕਦਾ ਹੁੰਦਾ ਉਹੀ ਉਹ ਦੇਖ ਰਿਹਾ ਹੈ ਹਨਾ ਉਹਨ ਜੇ ਪਰਮਾਤਮਾ ਹੀ ਕੁਝ ਕਰ ਦੋਵੇ ਤਾਂ ਵਧੀਆ ਸੀ ਜੀ ਲੇਕਿਨ ਉਮੀਦ ਤਾਂ ਨਹੀਂ ਲੱਗਦੀ ਵੀ ਕੋਈ ਸਿਆਸੀ ਆਗੂ ਇਹਨਾਂ ਦਾ ਹੱਥ ਪੜੂਗਾ ਬਾਅਦ ਤਾਂ ਵਿਗਰ ਉਹ 70 80 ਰੁਪਏ ਵਿਗਰ ਰਹੇ ਪਿਆ ਹੈ ਅੱਛਾ ਤਾਂ ਇਹ ਬਹੁਤ ਬਸ ਸਕਦਾ ਪਿਆ ਰਹੇ ਨੇ ਕੀ ਆ ਕਿਉਂ ਬਦਰ ਪਿਛੋ ਫਸਲ ਘਟਾਈ ਇਸ ਵਾਰ ਕਿੰਨੇ ਜੀ ਫਸਲ ਬਰਬਾਦ ਵੀ ਕੁਝ ਤੋਂ ਜ਼ਿਆਦਾ ਹੋ ਗਈ ਕਿੰਨੇ ਜੀ ਬਾਰਸ਼ ਕਰ ਬਾਰਸ਼ ਕਰਕੇ ਹਾਂ ਜੀ ਪਿਆਜ਼ ਕਿੱਥੋਂ ਆਇਆ ਇਹ ਆਪਾਂ ਐਮਪੀ ਬਦਨਾਵਰ ਤੋਂ ਆ ਰਹੇ ਜੀ ਕਿੰਨੇ ਪਿਆਜ਼ ਹਾਂ ਜੀ ਉਤਰੀ ਬਾਰਸ਼ ਤਾਂ ਕਾਫੀ ਆ ਹਾਂ ਉੱਧਰ ਬਸ ਸਰਪਰੇ ਦੀਆਂ ਜੀ ਕਿੰਨੇ ਜੀ ਪਿਆਜ਼ ਬਹੁਤ ਖਰਾਬ ਹੋ ਗਿਆ ਫਸਲ ਬਹੁਤ ਖਰਾਬ ਹੋ ਗਈ ਇਸ ਵਾਰ ਪਿਆਜ਼ ਕੀ ਲੱਗਦਾ ਹੋਂ ਦਾ ਇਸ ਟਾਈਮ ਕਿੰਨਾ ਆਜ ਕਹਿੰਦੇ ਨਹੀਂ ਤੀਜੀ ਹੋ ਸਕਦੀ ਹੈ ਪਿਆਜ਼ ਦੀ ਕਿੰਨੇ ਕਿਲੋ ਬਸ ਇਹ ਹੋ ਜਾ 70-75 ਹਜ਼ਾਰ ਦਾ ਪਿਆਜ਼ ਹਾਂ ਜੀ ਜੋ ਮਲਟੀਪਲਿਚ ਚ ਹਰੀਆਂ ਤੇ ਜਿਹੜੀਆਂ ਚਾ ਆਸਮਾਨ ਚ ਚੜ ਰਹੀਆਂ ਤੇ ਪਿਆਜ਼ ਦਾ रेट ਨੂੰ ਲਗਾਤਾਰ ਬਾਰੇ ਕਿੰਨਾ ਆਸ਼ੇ ਪੈ ਰਿਹਾ ਪਿਆਜ਼ ਦਾ ਜਿਹੜਾ ਅਸਰ ਹੈਗਾ ਪਿੱਛੋਂ ਫਸਲ ਹੀ ਘਟ ਹੈ ਔਰ ਕੁਝ ਬਰਸਾਤਾ ਕਰਕੇ ਮਾਲ ਘਟ ਆ ਰਿਹਾ ਇਸ ਕਰਕੇ ਪਿਆਜ਼ ਮਾਰਕੀਟ ਚ ਤੇ ਚੱਲ ਰਿਹਾ ਇੱਥੇ ਕਹਿੰਦਾ ਅੱਜ ਦੀ ਕਹਾਵਤ ਉਹ ਲੈ ਕੇ 60 ਨੂੰ ਜੀ ਜਿਸ ਤਰ੍ਹਾਂ ਅੱਜ ਦਾ ਹਾਲਾਤ ਚੱਲ ਰਹੇ ਨੇ ਜਦ ਤੱਕ ਨਵਾਂ ਪਿਆਜ਼ ਨਹੀਂ ਆਉਂਦਾ ਜਦ ਤੱਕ ਪਿਆਜ਼ ਦੀ ਤੇਜ਼ੀ ਰਹੇਗੀ 60 ਤੱਕ ਜਾ ਸਕਦਾ ਹੈ ਮਾਰਕੀਟ ਵਿੱਚ ਹੋ ਗਈਆਂ ਤੇਜ਼ ਵਾਰਸਾ ਕਰਕੇ ਪਿਆ ਜਾਏਗਾ ਘੱਟ ਉਹ ਮਾਲ ਦੀ ਆਵਾਜ਼ ਹੀ ਘਟ ਹੋ ਰਹੀ ਹੈ ਔਰ ਖਰੀਦ ਜ਼ਿਆਦਾ ਹੋ ਰਹੀ ਹੈ ਮਾਰਕੀਟ ਦੀ ਡਿਮਾਂਡ ਜ਼ਿਆਦਾ ਹੈ ਇਸ ਦੀ ਤੁਸੀਂ ਬੋਲਦੇ ਨਾ ਕਿ ਲੋਕ ਆ ਕੇ ਕਹਿੰਦੇ ਉਹਨਾਂ ਨੂੰ ਪਹਿਲਾਂ ਤਾਂ 30 ਰੁਪਏ ਸੀ ਤੁਸੀਂ ਹੁਣ ਐਨਾ ਰੇਟ ਲਾ ਇਹ ਸਬਜ਼ੀ ਦਾ ਉਹਨੇ ਕੋਈ ਵੀ ਕੰਟਰੋਲ ਰੇਟ ਨਹੀਂ ਹੋ ਸਕਦਾ ਸਕਦਾ ਇਹ ਕਿਸੇ ਦੇ ਹੱਥ 'ਚ ਨਹੀਂ ਹੈਗਾ ਪਿੱਛੋਂ ਮਾਰਕੀਟ ਦੇ ਹਿਸਾਬ ਨਾਲ ਹੀ ਇੱਥੇ ਮਾਲ ਦਾ ਰੇਟ ਖੁੱਲਦਾ ਹੈਗਾ ਹਰੇਕ ਸਬਜ਼ੀ ਦਾ ਰੇਟ ਹਰ ਇੱਕ ਸਬਜ਼ੀ ਕੁਛ ਸਮਾਰਸ਼ਾਂ ਨੇ ਸਬਜ਼ੀਆਂ ਖਤਮ ਕਰਤੀਆਂ ਕੁਝ ਲੋਗ ਅੱਜ ਕੱਲ ਜੀਰੀਆਂ ਦੇ ਚਾਵਾਂਣ ਜ਼ਿਆਦਾ ਨੇ ਸਬਜ਼ੀਆਂ ਵਾਈ ਜਾਂਦੇ ਨੇ ਜੀਰੀਆਂ ਲਈ ਜਾਂਦੇ ਨੇ ਸਬਜ਼ੀ ਆਇਆ ਨਹੀਂ ਉਹ ਸਬਜ਼ੀਆਂ ਨੂੰ ਚੜੀ ਜਾਂਦੀਆਂ ਨੇ ਜਿਹੜੇ ਪਹਾੜੀ ਸਬਜ਼ੀਆਂ ਨੇ ਉਹ ਸਬਜ਼ੀਆਂ ਘੱਟ ਨੇ ਥੋੜੀਆਂ ਆਉਂਦੀਆਂ ਨੇ ਖਾਨ ਵਾਲੇ ਜ਼ਿਆਦਾ ਹੁੰਦੇ ਨੇ ਇਸ ਕਰਕੇ ਸਬਜ਼ੀ ਦੀ ਤੇਜ਼ੀ ਪੱਕੀ ਹੀ ਤੇਜ਼ੀ ਤੇਜ਼ੀ ਹੋ ਰਹਿਣੀ ਹੈ ਪਿਆਸ ਜਿਹੜੀ ਪਹਾੜੀ ਸਬਜ਼ੀ ਨੇ ਕੀ ਕਾ ਦਾ ਕੰਪਰਸ ਸਬਜੀ ਦਾ ਕੀ ਕਿੰਨੇ ਕਰ ਰੇਟ ਵਧ ਗਏ ਸਬਜੀ ਦੇ ਜਾਂ ਆਲ ਦੇ ਦਾ ਕੀ ਮੀਂਹ ਬਰਸ਼ਾ ਨੇ ਸਬਜੀ ਆਂਦੀ ਹੈ ਕਿੰਨੀ ਮਹਿੰਗੀ ਹੈ ਕੀਆ ਦਾ ਕੀ ਰੇਟ ਹੋ ਗਿਆ ਹੁਣ ਕਿੰਨਾ ਵਿਕ ਰਿਹਾ ਹੁਣ ਤਾਂ 60 ਰੁਪਏ ਵਿਕ ਰਿਹਾ ਹੈ ਕੀ ਲਗਾਉਣ ਵਾਲੇ ਟਾਈਮ ਤੇ ਕਿੰਨਾ ਰੁਪਆ ਆਉਂਦਾ ਕੁਛ ਹੀ ਹੱਸ ਜੀ ਸਭ ਉਸੋ ਜੀ ਅਸੀਂ ਹੋ ਜਾ ਰੇਟ ਆਉਂਦੇ ਆਏ ਜੀ ਤੁਹਾਡੇ ਨਾਲ ਜਿਵੇਂ ਕਸਟਮਰ ਆ ਕੇ ਲੋਕ ਵੀ ਕਹਿੰਦੇ ਹੁਣ ਵੀ ਰੇਟ ਜਿਆਦਾ ਵਧਾ ਹਾਂ ਬੋਲਦਾ ਗਾਰੇ ਕੀ ਬੋਲਦਾ ਕੇ ਤੂੰ ਮੈਂ ਲਾਇਆ ਹੈ ਮੰਡੀ ਆ ਕੇ ਪਹਿਲਾਂ ਪਤਾ ਕਰੋ ਮਹਿੰਗਾਈ ਮਹਿੰਗਾ ਹੋ ਤਾ ਹੋਰ ਸਬਜ਼ੀਆਂ ਦੇ ਕੀ ਰੇਟ ਜਿੰਨੇ ਕੋਪੀ ਹੋ ਗਏ ਮਟਰ ਹੋ ਗਏ ਟਮਾਟਰ ਹੋ ਗੋਭੀ 70 ਸੀ ਵੀਗਰੀ ਅੱਜ ਵਿਛਾ ਨਹੀਂ ਰਹੀ ਸਾਰੇ ਤੇ ਜੀ ਨੇ ਬੇਕਦੂ ਬੰਦਾ ਗੱਲਾਂ ਈ ਲੱਗਦਾ ਤੁਹਾਡੀ ਰੋਜੀ ਰੋਟੀ ਦੇ ਪੱਤ ਪੱਤ ਮਰ ਘਟ ਆਉਦਾ ਹੋਵੇ ਸੋਜੀ ਰੋਟੀ ਸਮਝੀ ਜਾਂਦੀ ਮਹਿੰਗੀ ਹੈ ਹੰਦਾ ਆਇ ਨਹੀਂ ਹੈ ਹਰੇ ਕੋਈ ਸਬਜ਼ੀਆਂ ਦਾ ਬੰਦਾ ਬੱਸ ਜਾਏਗਾ ਅਜੇ ਵਿਗਦੀ ਨਹੀਂ ਉੱਥੇ ਲਿਆਓ